ਹੁਸ਼ਿਆਰਪੁਰ ਤੋਂ ਖਬਰ ਸਾਹਮਣੇ ਹੈ, ਜਿੱਥੇ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲਿਆ। ਦਰਅਸਲ ਸੈਲਾਬ ਦੇ ਨਾਲ ਤਬਾਹੀ ਮਚੀ ਹੈ। ਪਿੰਡ ਜੇਜੋ ਦੇ ਚੌ ਦੇ ਵਿੱਚ ਹੜ੍ਹ ਆਇਆ, ਜਿਸ ਦੇ ਵਿੱਚ ਇੱਕ ਇਨੋਵਾ ਗੱਡੀ ਰੁੜੀ ਹੈ। 9 ਲੋਕਾਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ, 9 ਲੋਕਾਂ ਦੀ ਜਾਨ ਜਾ ਚੁੱਕੀ ਹੈ ਇਸ ਹਾਦਸੇ ਦੇ ਵਿੱਚ। ਪਾਣੀ ਦੇ ਵਿੱਚ 11 ਲੋਕਾਂ ਦੇ ਡੁੱਬਣ ਦੀ ਖਬਰ ਹੈ, ਹਾਲਾਂਕਿ ਇੱਕ ਨੂੰ ਰੈਸਕਿਊ ਕਰ ਲਿਆ ਗਿਆ। ਹਿਮਾਚਲ ਤੋਂ ਨਵਾਂ ਸ਼ਹਿਰ ਵਿਆਹ ਦੇ ਲਈ ਪਰਿਵਾਰ ਜਾ ਰਿਹਾ ਸੀ। ਦੱਸ ਦਈਏ ਕਿ ਪੰਜਾਬ ਹਿਮਾਚਲ ਸੀਮਾ ਤੇ ਵਸਿਆ ਹੋਇਆ ਹੈ ਜੈਜੋ ਦੁਆਬਾ ਦੇ ਬਾਹਰ ਬਾਹਰ ਚੋਹ ਦੇ ਵਿੱਚ ਜੋ ਹੜ੍ਹ ਆਇਆ, ਇੱਕ ਇਨੋਵਾ ਗੱਡੀ ਰੁੜ ਗਈ ਹੈ। ਕੁਝ ਦੂਰ ਦੂਰ ਜਾ ਕੇ ਝਿੰਡੀਆਂ ਦੇ ਨਜ਼ਦੀਕ ਗੱਡੀ ਫਸੀ। 11 ਵਿਅਕਤੀਆਂ ਦੇ ਵਿੱਚੋਂ ਹਾਲਾਂਕਿ ਇੱਕ ਨੂੰ ਬਚਾ ਲਿਆ ਗਿਆ, ਲੇਕਿਨ ਬਾਕੀ 9 ਦੀ ਜੋ ਹੁਣ ਤੱਕ ਮੌਤ ਹੋਣ ਦੀ ਖਬਰ ਹੈ। ਪਿੰਡ ਦੇ ਲੋਕਾਂ ਦੇ ਵੱਲੋਂ ਦੀਪਕ ਪਾਟੀਆ ਨਾਂ ਦੇ ਇੱਕ ਵਿਅਕਤੀ ਨੂੰ ਤਾਂ ਬਚਾ ਲਿਆ ਗਿਆ, ਹਾਲਤ ਉਸ ਦੀ ਗੰਭੀਰ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਗੱਡੀ ਦੇ ਵਿੱਚ ਸਵਾਰ ਵਿਅਕਤੀ ਇੱਕੋ ਪਰਿਵਾਰ ਦੇ ਨਾਲ ਸੰਬੰਧਿਤ ਸੀ ਤੇ ਸਾਰੇ ਹਿਮਾਚਲ ਪ੍ਰਦੇਸ਼ ਦੇ ਪਿੰਡ ਦੇਰਾ ਮਹਿਤਪੁਰ ਤੋਂ ਨਵਾਂ ਸ਼ਹਿਰ ਵਿਆਹ ਦੇ ਲਈ ਜਾ ਰਹੇ ਸੀ। ਪੁਲਿਸ ਤੇ ਪਿੰਡ ਵਾਸੀਆਂ ਦੇ ਵੱਲੋਂ ਰੁੜਿਆਂ ਦੀ ਭਾਲ ਜਾਰੀ ਹੈ। ਦੱਸਦੀ ਕਿ ਰਾਤ ਭਰ ਤੋਂ ਬਾਰਿਸ਼ ਹੋ ਰਹੀ ਹੈ, 6 ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ। ਲੁਧਿਆਣਾ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਮੋਹਾਲੀ ਤੇ ਰੂਪਨਗਰ ਦੇ ਵਿੱਚ ਲਗਾਤਾਰ ਬਾਰਿਸ਼ ਦਾ ਦੌਰ ਜਾਰੀ ਹੈ।
ਮੈਮ, ਜਿਸ ਤਰੀਕੇ ਨਾਲ ਇਹ ਪੂਰਾ ਹਾਦਸਾ ਵਾਪਰਦਾ ਹੈ, ਕੀ ਕੁਝ ਜਾਣਕਾਰੀ ਆ ਰਹੀ ਹੈ? ਪਰਿਵਾਰਿਕ ਮੈਂਬਰ ਜੋ ਇਸ ਗੱਡੀ ਦੇ ਵਿੱਚ ਮੌਜੂਦ ਸੀ, ਕਿੰਨਾ ਕਿੰਨਾ ਦੀ ਭਾਲ ਹੋ ਚੁੱਕੀ ਹੈ? ਕਿੰਨੇ ਲੋਕ ਕੁੱਲ ਗੱਡੀ ਦੇ ਵਿੱਚ ਮੌਜੂਦ ਸੀ?
ਮੈਡਮ, ਹਾਲੇ rescue operation is going on.
ਕਿਵੇਂ ਕੁਝ ਜਾਣਕਾਰੀ ਤੁਹਾਨੂੰ ਮਿਲ ਰਹੀ ਹੈ?
I can give update later. ਕੋਈ 10 ਬੰਦੇ ਸੀ, ਇਨੋਵਾ ਗੱਡੀ ਸੀ, ਉਹ ਹਿਮਾਚਲ ਸਾਈਡ ਤੋਂ ਆ ਰਹੇ ਸੀ, ਨਵਾਂ ਸ਼ਹਿਰ ਜਾ ਰਹੇ ਸੀ ਕੋਈ ਫੰਕਸ਼ਨ ਅਟੈਂਡ ਕਰਨ ਲਈ। ਇੱਕ ਬੰਦਾ ਰੈਸਕਿਊ ਕਰ ਲਿਆ ਗਿਆ ਸੀ, ਬਾਕੀ ਹਲੇ ਤੱਕ 7 ਜਾਂ ਫਿਰ 8 ਡੈਡ ਬੋਡੀਜ਼ ਮਿਲ ਚੁੱਕੀਆਂ।
ਫਿਲਹਾਲ ਇਹ ਤੁਸੀਂ ਰਿਕਾਰਡਡ ਫੋਨੋ ਸੁਣਿਆ। ਰਿਕਾਰਡਡ ਫੋਨੋ ਦੇ ਵਿੱਚ ਜੋ ਆਲਾ ਪੁਲਿਸ ਅਧਿਕਾਰੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ 10 ਲੋਕ ਸਵਾਰ ਸਨ ਇਨੋਵਾ ਗੱਡੀ ਦੇ ਵਿੱਚ, ਉਸ ਦੇ ਵਿੱਚੋਂ ਇੱਕ ਨੂੰ ਬਚਾ ਲਿਆ ਗਿਆ ਹੈ। ਬਾਕੀ ਜੋ 5, 6 ਤੋਂ 7 ਜੋ ਦੱਸੇ ਜਾ ਰਹੇ ਨੇ ਕਿ ਉਹਨਾਂ ਦੀ ਮੌਤ ਹੋਣ ਦੀ ਖਬਰ ਹੈ, ਲੇਕਿਨ ਜੋ ਅਪਡੇਟ ਉਸ ਤੋਂ ਬਾਅਦ ਆਇਆ ਕਿ 9 ਲੋਕਾਂ ਦੀ ਜਾਨ ਜਾ ਚੁੱਕੀ ਹੈ। 10 ਲੋਕ ਸਵਾਰ ਸਨ ਗੱਡੀ ਦੇ ਵਿੱਚ, ਇੱਕ ਨੂੰ ਹਾਲਾਂਕਿ ਬਾਹਰ ਕੱਢ ਲਿਆ ਗਿਆ, ਉਸ ਦੀ ਹਾਲਤ ਵੀ ਖਾਸੀ ਗੰਭੀਰ ਦੱਸੀ ਜਾ ਰਹੀ ਹੈ। ਫਿਲਹਾਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਸ ਵੇਲੇ ਦੀਆਂ ਤਸਵੀਰਾਂ ਜਿਸ ਵੇਲੇ ਇਹ ਗੱਡੀ ਪਾਣੀ ਦੇ ਵਿੱਚ ਰੁੜੀ। ਰਾਤ ਤੋਂ ਹੀ 6 ਜ਼ਿਲ੍ਹਿਆਂ ਦੇ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈ। ਲੁਧਿਆਣਾ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਮੋਹਾਲੀ ਤੇ ਰੂਪਨਗਰ ਇਸ ਦੇ ਵਿੱਚ ਸ਼ਾਮਿਲ ਨੇ। ਹੁਸ਼ਿਆਰਪੁਰ ਦੇ ਵਿੱਚ ਬੀਤੀ ਰਾਤ ਤੋਂ ਲਗਾਤਾਰ ਜੋ ਬਾਰਿਸ਼ ਹੋ ਰਹੀ ਹੈ ਤਾਂ ਸੜਕਾਂ ਤੇ ਪਾਣੀ ਭਰ ਚੁੱਕਿਆ। ਮੌਸਮ ਵਿਭਾਗ ਨੇ 10 ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਵੀ ਜਾਰੀ ਕਰ ਦਿੱਤਾ ਹੈ। ਪਟਿਆਲਾ, ਮੋਹਾਲੀ, ਕਪੂਰਥਲਾ, ਤਰਨਤਾਰਨ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਹੁਸ਼ਿਆਰਪੁਰ, ਅੰਮ੍ਰਿਤਸਰ, ਗੁਰਦਾਸਪੁਰ ਦੇ ਵਿੱਚ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੁਸ਼ਿਆਰਪੁਰ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ। ਪੰਜਾਬ ਹਿਮਾਚਲ ਸੀਮਾ ਦੇ ਨਜ਼ਦੀਕ ਹੀ ਹੈ ਜੈਜੋ ਦੁਆਬਾ ਦੇ ਬਾਹਰ-ਬਾਹਰ ਚੋ, ਜਿਸ ਦੇ ਵਿੱਚ ਹੜ੍ਹ ਆਇਆ। ਇੱਕ ਇਨੋਵਾ ਹੜ੍ਹਾਂ ਦੇ ਪਾਣੀ ਦੇ ਵਿੱਚ ਰੁੜ ਗਈ ਹੈ, ਕੁਝ ਦੂਰ ਜਾ ਕੇ ਝਿੰਡੀਆਂ ਨੇੜੇ ਫਸ ਗਈ।
ਫਿਲਹਾਲ ਆਸ-ਪਾਸ ਜੋ ਲੋਕ ਨੇ, ਇਸ ਚੋਅ ਦੇ ਆਸ-ਪਾਸ ਜੋ ਖੜੇ ਨੇ, ਉਹ ਬਿਲਕੁਲ ਮਜਬੂਰ ਨੇ, ਕਿਉਂਕਿ ਇਹਨਾਂ ਤਬਾਹੀ ਦੇ ਮੰਜ਼ਰ ਦੇ ਵਿੱਚ ਉਫਾਨ ਤੇ ਜਿਸ ਵੇਲੇ ਕੋਈ ਵੀ ਚੋਅ, ਨਦੀ ਨਾਲੀ ਆ ਜਾਂਦੇ ਨੇ, ਤਾਂ ਜੇ ਇਹਦੇ ਵਿੱਚ ਫਸੀਆਂ ਗੱਡੀਆਂ ਨੂੰ ਬਾਹਰ ਕੱਢਣਾ, ਫਸੇ ਲੋਕਾਂ ਨੂੰ ਬਾਹਰ ਕੱਢਣਾ ਇੱਕ ਆਮ ਲੋਕਾਂ ਦੇ ਲਈ ਬਹੁਤ ਵੱਡੀ ਪਰੇਸ਼ਾਨੀ ਹੁੰਦੀ ਹੈ। ਗੱਡੀ ਦੇ ਵਿੱਚ 10 ਲੋਕ ਸਵਾਰ ਸਨ, ਇੱਕ ਨੂੰ ਬਚਾ ਲਿਆ ਗਿਆ, ਬਾਕੀ 9 ਦੀ ਜਾਨ ਜਾਣ ਦੀ ਖਬਰ ਸਾਹਮਣੇ ਆਈ ਹੈ। ਇੱਕੋ ਪਰਿਵਾਰ ਦੇ ਦੱਸੇ ਜਾ ਰਹੇ ਨੇ ਸਾਰੇ ਜਿਸ ਨੂੰ ਬਚਾਇਆ ਗਿਆ। ਦੀਪਕ ਭਾਟੀਆ ਉਸ ਦਾ ਨਾਮ ਦੱਸਿਆ ਜਾ ਰਿਹਾ ਹੈ ਔਰ ਗੱਡੀ ਦੇ ਵਿੱਚ ਸਵਾਰ ਵਿਅਕਤੀ ਇੱਕੋ ਹੀ ਪਰਿਵਾਰ ਦੇ ਨਾਲ ਸੰਬੰਧਿਤ ਸੀ। ਸਾਰੇ ਹਿਮਾਚਲ ਦੇ ਪਿੰਡ ਦੇਰਾ ਮਹਿਤਪੁਰ ਤੋਂ ਨਵਾਂ ਸ਼ਹਿਰ ਵਿਆਹ ਦੇ ਲਈ ਜਾ ਰਹੇ ਸੀ, ਲੇਕਿਨ ਰਸਤੇ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਏ। ਦੱਸਦੇ ਕਿ ਪੰਜਾਬ ਅਤੇ ਹਿਮਾਚਲ ਦੀ ਜਿੱਥੇ ਸੀਮਾ ਲੱਗਦੀ ਹੈ, ਉੱਥੇ ਇਹ ਚੋਆ ਜੋ ਵਹਿੰਦਾ ਹੈ, ਇਸ ਚੋਏ ਦੇ ਵਿੱਚ ਪਾਣੀ ਜੋ ਹੈ ਉਫਾਨ ਤੇ ਹੈ ਔਰ ਜਿਸ ਵੇਲੇ ਗੱਡੀ ਇੱਥੋਂ ਗੁਜ਼ਰ ਰਹੀ ਸੀ ਤਾਂ ਅਚਾਨਕ ਜੋ ਜਨ ਸੈਲਾਬ ਆਇਆ ਹੈ, ਜਲ ਸੈਲਾਬ ਦੇ ਨਾਲ ਤਬਾਹੀ ਦਾ ਮੰਜ਼ਰ ਜੋ ਇਸ ਤੋਂ ਬਾਅਦ ਦੇਖਣ ਨੂੰ ਮਿਲਿਆ ਹੈ। 10 ਲੋਕ ਸਵਾਰ ਸਨ ਗੱਡੀ ਦੇ ਵਿੱਚ, 9 ਲੋਕਾਂ ਦੀ ਮੌਤ ਹੋ ਚੁੱਕੀ ਹੈ। ਡੀਸੀ ਫਿਰੋਜ਼ਪੁਰ ਨੇ ਜਾਣਕਾਰੀ ਦਿੱਤੀ ਹੈ। ਇੱਕ ਨੂੰ ਹਾਲਾਂਕਿ ਸੁਰੱਖਿਅਤ ਬਾਹਰ ਕੱਢ ਲਿਆ ਗਿਆ, ਲੇਕਿਨ ਉਸ ਦੀ ਵੀ ਹਾਲਤ ਬੇਹੱਦ ਗੰਭੀਰ ਦੱਸੀ ਜਾ ਰਹੀ ਹੈ। ਲਗਾਤਾਰ ਤਸਵੀਰਾਂ ਤੁਸੀਂ ਦੇਖੋ ਕਿ ਹਿਮਾਚਲ ਦੇ ਵਿੱਚ ਜਿਸ ਤਰ੍ਹਾਂ ਲਗਾਤਾਰ ਬੱਦਲ ਫਟਣ ਦੀਆਂ ਘਟਨਾਵਾਂ ਵੀ ਬੀਤੇ ਦਿਨ ਸਾਹਮਣੇ ਆਈਆਂ, ਲੈਂਡਸਲਾਈਡ ਦੀਆਂ ਘਟਨਾਵਾਂ ਹਾਲੇ ਵੀ ਸਾਹਮਣੇ ਆ ਰਹੀਆਂ ਨੇ। ਲਗਾਤਾਰ ਨਦੀਆਂ ਨਾਲੇ ਉੱਤੇ ਉਫਾਨ ਤੇ ਨੇ, ਉਸ ਦਾ ਅਸਰ ਜੋ ਹੈ ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਇਹਨਾਂ ਤਸਵੀਰਾਂ ਤੋਂ ਅਸੀਂ ਸਾਫ਼ ਤੌਰ ਤੇ ਅੰਦਾਜ਼ਾ ਲਾ ਸਕਦੇ ਹਾਂ ਕਿ ਇੱਕ ਚੋਆ ਜਿਸ ਦੇ ਵਿੱਚ ਇਨੋਵਾ ਗੱਡੀ ਰੁੜਨ ਦੇ ਕਰਕੇ 6 ਜਣਿਆਂ ਦੀ ਪਹਿਲਾਂ ਮੌਤ ਹੋਣ ਦੀ ਖਬਰ ਸਾਹਮਣੇ ਆਈ ਸੀ। 10 ਲੋਕ ਗੱਡੀ ਦੇ ਵਿੱਚ ਸਵਾਰ ਸਨ, ਲੇਕਿਨ ਉਸ ਤੋਂ ਬਾਅਦ ਹਾਲਾਂਕਿ ਕੜੀ ਮੁਸ਼ੱਕਤ ਤੋਂ ਬਾਅਦ ਜੋ ਹੈ ਇੱਕ ਨੂੰ ਬਚਾ ਲਿਆ ਗਿਆ, ਰੈਸਕਿਊ ਆਪਰੇਸ਼ਨ ਵਿੱਢਿਆ ਗਿਆ, ਬਾਕੀਆਂ ਦੀ ਤਲਾਸ਼ ਸ਼ੁਰੂ ਕੀਤੀ ਗਈ, ਲੇਕਿਨ ਹੌਲੀ ਹੌਲੀ ਜੋ ਹੈ ਅਪਡੇਟ ਉਸ ਤੋਂ ਬਾਅਦ ਸਾਹਮਣੇ ਆਇਆ ਕਿ 9 ਲੋਕਾਂ ਦੀ ਜਾਨ ਜਾ ਚੁੱਕੀ ਹੈ। ਗੱਡੀ ਦੇ ਵਿੱਚ 10 ਲੋਕ ਸਵਾਰ ਸਨ, ਇੱਕ ਨੂੰ ਹੀ ਬਚਾਇਆ ਜਾ ਸਕਿਆ ਹੈ। ਔਰ ਭਾਰੀ ਬਾਰਿਸ਼ ਦੇ ਕਰਕੇ ਪੰਜਾਬ ਹਿਮਾਚਲ ਸੀਮਾ ਤੇ ਨਜ਼ਦੀਕ ਹੀ ਇਹ ਪਿੰਡ ਵਸਿਆ ਹੈ, ਉੱਥੋਂ ਹੀ ਵਹਿੰਦਾ ਹੈ ਇਹ ਚੋਅ, ਜਿਸ ਦੇ ਵਿੱਚ ਹੜ੍ਹ ਆਇਆ ਤੇ ਇਨੋਵਾ ਗੱਡੀ ਇਸ ਦੇ ਵਿੱਚ ਰੁੜ ਗਈ, ਦੂਰ ਜਾ ਕੇ ਝਿੰਡੀਆ ਦੇ ਨਜ਼ਦੀਕ ਜਾ ਫਸੀ।
ਲਗਾੜਾ ਦੇਲਾਂ ਦੀ ਗੱਡੀ ਯਾਰ, ਮੈਂ ਫਰਦੀ ਹੈ, ਬੰਦੇ ਬੁਲਾ ਲਏ।
ਫਿਲਹਾਲ ਦੂਰ ਤੋਂ ਦੇਖ ਰਹੇ ਕੁਝ ਲੋਕਾਂ ਦੇ ਵੱਲੋਂ ਆਪਣੇ ਮੋਬਾਈਲ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਕੀਤੀਆਂ ਗਈਆਂ।
ਮੈਮ, ਜਿਸ ਤਰੀਕੇ ਨਾਲ ਇਹ ਪੂਰਾ ਹਾਦਸਾ ਵਾਪਰਦਾ ਹੈ, ਕੀ ਕੁਝ ਜਾਣਕਾਰੀ ਆ ਰਹੀ ਹੈ? ਪਰਿਵਾਰਿਕ ਮੈਂਬਰ ਜੋ ਇਸ ਗੱਡੀ ਦੇ ਵਿੱਚ ਮੌਜੂਦ ਸੀ, ਕਿੰਨਾ ਕਿੰਨਾ ਦੀ ਭਾਲ ਹੋ ਚੁੱਕੀ ਹੈ? ਕਿੰਨੇ ਲੋਕ ਕੁੱਲ ਗੱਡੀ ਦੇ ਵਿੱਚ ਮੌਜੂਦ ਸੀ?
ਮੈਡਮ, ਹਾਲੇ rescue operation is going on.
ਕਿਵੇਂ ਕੁਝ ਜਾਣਕਾਰੀ ਤੁਹਾਨੂੰ ਮਿਲ ਰਹੀ ਹੈ?
I can give update later. ਕੋਈ 10 ਬੰਦੇ ਸੀ, ਇਨੋਵਾ ਗੱਡੀ ਸੀ, ਉਹ ਹਿਮਾਚਲ ਸਾਈਡ ਤੋਂ ਆ ਰਹੇ ਸੀ, ਨਵਾਂ ਸ਼ਹਿਰ ਜਾ ਰਹੇ ਸੀ ਕੋਈ ਫੰਕਸ਼ਨ ਅਟੈਂਡ ਕਰਨ ਲਈ। ਇੱਕ ਬੰਦਾ ਰੈਸਕਿਊ ਕਰ ਲਿਆ ਗਿਆ ਸੀ, ਬਾਕੀ ਹਲੇ ਤੱਕ 7 ਜਾਂ ਫਿਰ 8 ਡੈਡ ਬੋਡੀਜ਼ ਮਿਲ ਚੁੱਕੀਆਂ।
ਲੈ ਲਾਂ ਦੀ ਗੱਡੀ ਯਾਰ ਮੈਂ।
ਫਿਲਹਾਲ ਬੇਹੱਦ ਡਰਾਉਣੀਆਂ ਤਸਵੀਰਾਂ ਜੋ ਇਸ ਤਰ੍ਹਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਹਿਮਾਚਲ ਦੇ ਵਿੱਚ ਜਿਸ ਤਰ੍ਹਾਂ ਤਬਾਹੀ ਦਾ ਮੰਜ਼ਰ ਹੈ, ਨਦੀਆਂ ਨਾਲੀਏ ਉਫਾਨ ਤੇ ਆ ਚੁੱਕੇ ਨੇ, ਤਾਂ ਅਜਿਹੇ ਦੇ ਵਿੱਚ ਹਿਮਾਚਲ ਦੇ ਨਾਲ ਲੱਗਦੇ ਸੀਮਾਵਰਤੀ ਜੋ ਇਲਾਕੇ ਨੇ ਉੱਥੇ ਹੋਰ ਜ਼ਿਆਦਾ ਖਤਰਾ ਜੋ ਵਧਿਆ ਹੋਇਆ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਵੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ, ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਬਾਰਿਸ਼ ਦੀ ਚੇਤਾਵਨੀ। ਅਜਿਹੇ ਦੇ ਵਿੱਚ ਜੋ ਪਹਾੜੀ ਇਲਾਕਿਆਂ ਦੇ ਵਿੱਚ ਤਬਾਹੀ ਮਚੀ ਹੈ, ਉਸ ਦਾ ਅਸਰ ਮੈਦਾਨੀ ਇਲਾਕਿਆਂ ਤੇ ਹੁਣ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਪੰਜਾਬ ਅਤੇ ਹਿਮਾਚਲ ਦੇ ਨਾਲ ਹੀ ਲੱਗਦੇ, ਉਸ ਦੀ ਸੀਮਾ ਤੇ ਹੀ ਲੱਗਦੇ ਪਿੰਡ ਦੀਆਂ ਨੇ। ਪਿੰਡ ਦੇ ਵਿੱਚ ਜਿਸ ਵੇਲੇ ਗੱਡੀ ਗੁਜ਼ਰ ਰਹੀ ਸੀ, ਕਿਉਂਕਿ ਹਿਮਾਚਲ ਤੋਂ ਹੁਸ਼ਿਆਰਪੁਰ ਜਾਣਾ ਸੀ, ਇੱਕ ਕੋਈ ਵਿਆਹ ਫੰਕਸ਼ਨ ਜੋ ਅਟੈਂਡ ਕਰਨ ਦੇ ਲਈ ਇੱਕ ਪਰਿਵਾਰ ਇਨੋਵਾ ਗੱਡੀ ਦੇ ਵਿੱਚ ਜਾ ਰਿਹਾ ਸੀ, ਲੇਕਿਨ ਰਸਤੇ ਦੇ ਵਿੱਚ ਜੋ ਚੌ ਦੇ ਵਿੱਚ ਹੜ੍ਹ ਆਇਆ, ਹੜ੍ਹ ਦੇ ਵਿੱਚ ਇੱਕ ਇਨੋਵਾ ਗੱਡੀ ਦੇ ਰੁੜਨ ਦੀ ਖਬਰ ਸਾਹਮਣੇ ਆਈ ਹੈ। ਹੁਸ਼ਿਆਰਪੁਰ ਦੇ ਵਿੱਚ ਸੈਲਾਬ ਦੇ ਨਾਲ ਤਬਾਹੀ ਮਚੀ ਹੈ। ਜੋ ਜਾਣਕਾਰੀ ਮਿਲੀ ਹੈ, 9 ਲੋਕਾਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ, 9 ਲੋਕਾਂ ਦੀ ਮੌਤ ਹੋ ਚੁੱਕੀ ਹੈ। ਪਾਣੀ ਦੇ ਵਿੱਚ 10 ਲੋਕ ਡੁੱਬੇ ਸਨ, ਇੱਕ ਨੂੰ ਰੈਸਕਿਊ ਕਰ ਲਿਆ ਗਿਆ, ਬਾਕੀ 9 ਦੀ ਜਾਨ ਜਾਣ ਦੀ ਖਬਰ ਹੈ। ਹਿਮਾਚਲ ਤੋਂ ਨਵਾਂ ਸ਼ਹਿਰ ਵਿਆਹ ਦੇ ਲਈ ਜਾ ਰਿਹਾ ਸੀ ਇਹ ਪੂਰਾ ਪਰਿਵਾਰ, ਇੱਕੋ ਹੀ ਪਰਿਵਾਰ ਦੇ ਇਹ ਮੈਂਬਰ ਵੀ ਦੱਸੇ ਜਾ ਰਹੇ ਨੇ। ਦੀਪਕ ਭਾਟੀਆ ਨਾਮ ਦੱਸਿਆ ਜਾ ਰਿਹਾ ਜਿਸ ਨੂੰ ਬਚਾਇਆ ਗਿਆ। ਰਮਨ ਖੋਸਲਾ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਚੁੱਕੇ ਨੇ। ਰਮਨ, ਕੀ ਜਾਣਕਾਰੀ ਹੈ, ਪੂਰਾ ਅਪਡੇਟ ਦਿਓ ਜ਼ਰਾ। ਕੀ ਕਿਸੇ ਨੂੰ ਬਚਾਇਆ ਗਿਆ ਹੈ, ਕਿੰਨਿਆਂ ਨੂੰ ਬਚਾਇਆ ਗਿਆ ਹੈ, ਕਿੰਨੇ ਲੋਕਾਂ ਦੇ ਹਤਾਹਤ ਹੋਣ ਦੀ ਖਬਰ ਹੈ?
ਬਿਲਕੁਲ, ਗੱਲ ਕੀਤੀ ਜਾਵੇ ਜਿਹੜੀ ਲੇਟੈਸਟ ਮਿਲੀ ਜਾਣਕਾਰੀ ਦੇ ਮੁਤਾਬਕ ਜਿਹੜੇ ਨੇ ਕਾਰ ਦੇ ਵਿੱਚ ਲਗਭਗ ਪਹਿਲਾਂ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਸੀ ਕਿ 10 ਲੋਕ ਸਵਾਰ ਸੀਗੇ, ਲੇਕਿਨ ਹੁਣ ਜਿਹੜੀ ਜਾਣਕਾਰੀ ਸਾਹਮਣੇ ਉੱਭਰ ਕੇ ਸਾਹਮਣੇ ਆਈ ਹੈ, ਜਿਹਦੇ ਵਿੱਚ ਕਾਰ ਦੇ ਵਿੱਚ ਲਗਭਗ 11 ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਜਿਹੜੀ 9 ਵਿਅਕਤੀਆਂ ਦੀ ਡੈੱਡ ਬੋਡੀ ਰਿਕਵਰ ਕਰ ਲਈ ਗਈ ਹੈ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਵਿਅਕਤੀ ਜੋ ਕਿ ਦੀਪਕ ਭਾਟੀਆ ਹੈ, ਉਸ ਨੂੰ ਬਚਾਇਆ ਜਾ ਚੁੱਕਾ ਹੈ ਔਰ ਉਸ ਦੀ ਜਿਹੜੀ ਹਾਲਤ ਆ ਉਹ ਗੰਭੀਰ ਦੱਸੀ ਜਾਰੀ ਹੈ, ਕਿਉਂਕਿ ਉਸਦੀ ਜੋ ਜਿਹੜਾ ਸਥਾਨਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਉੱਥੇ ਹੀ ਜਿਹੜਾ ਹੈ ਡੈੱਡ ਬੋਡੀਆਂ ਨੂੰ ਜਿਹੜਾ ਹੈ ਸਿਵਲ ਹਸਪਤਾਲ Hoshiarpur ਲਿਆਂਦਾ ਜਾ ਰਿਹਾ ਤੇ ਇੱਕ ਵਿਅਕਤੀ ਹਾਲੇ ਵੀ ਲਾਪਤਾ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਵਿੱਚੋਂ ਤਿੰਨ ਬੱਚੇ ਵੀ ਨੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਔਰ ਇੱਕ ਵਿਅਕਤੀ ਜਿਹੜਾ ਹੈ ਉਹ ਲਾਪਤਾ ਹੈ।
ਡਿਟੇਲ ਜੋ ਹੈ ਇੱਕ ਵਾਰੀ ਫਿਰ ਤੋਂ ਜੋ ਹੈ ਅਪਡੇਟ ਕਰ ਦਈਏ ਜੋ ਦਰਸ਼ਕ ਇਸ ਵੇਲੇ ਦੇਖ ਰਹੇ ਨੇ। ਜੋ ਜਾਣਕਾਰੀ ਤਾਜ਼ਾ ਮਿਲੀ ਹੈ ਕਿ 11 ਲੋਕ ਸਵਾਰ ਸਨ ਇਨੋਵਾ ਗੱਡੀ ਦੇ ਵਿੱਚ, 9 ਲੋਕਾਂ ਦੀ ਜਾਨ ਜਾਣ ਦੀ ਖਬਰ ਹੈ ਜਿਨ੍ਹਾਂ ਦੀਆਂ ਡੈੱਡ ਬਾਡੀਜ਼ ਮਿਲ ਚੁੱਕੀਆਂ ਨੇ। ਇੱਕ ਹਾਲੇ ਵੀ ਲਾਪਤਾ ਦੱਸਿਆ ਜਾ ਰਿਹਾ ਔਰ ਇੱਕ ਨੂੰ ਬਿਲਕੁਲ ਰੈਸਕਿਊ ਕਰ ਲਿਆ ਗਿਆ। 11 ਲੋਕਾਂ ਦੇ ਵਿੱਚੋਂ ਇੱਕ ਨੂੰ ਰੈਸਕਿਊ ਕਰ ਲਿਆ ਗਿਆ ਔਰ ਇੱਕ ਹਾਲੇ ਵੀ ਲਾਪਤਾ ਦੱਸਿਆ ਜਾ ਰਿਹਾ ਹੈ। ਬਾਕੀ 9 ਦੀ ਡੈੱਡ ਬਾਡੀ ਜੋ ਹੈ ਉਹ ਬਰਾਮਦ ਕੀਤੀ ਗਈ ਹੈ। ਰਮਨ, ਹੋਰ ਜਾਣਕਾਰੀ ਕਿ ਇਹ ਜੋ ਹਾਦਸਾ ਹੋਇਆ ਕਿਵੇਂ, ਕਿਵੇਂ ਰੁੜੀ, ਇਹ ਹੋਇਆ ਕੀ ਸੀ ਉਸ ਵੇਲੇ?
ਜੀ ਬਿਲਕੁਲ, ਗੱਲ ਕੀਤੀ ਜਾਵੇ ਦੇਰ ਰਾਤ ਤੋਂ ਲਗਾਤਾਰ ਜਿਹੜਾ ਹੈ ਬਾਰਿਸ਼ ਹੋ ਰਹੀ ਹੈ। ਪੰਜਾਬ ਔਰ ਹਿਮਾਚਲ ਦੇ ਜਿਹੜੇ ਨਾਲੇ ਨੇ, ਨਦੀਆਂ ਨੇ, ਉਫਾਨ ਦੇ ਉੱਤੇ ਨੇ। ਖਾਸ ਕਰਕੇ ਗੱਲ ਕੀਤੀ ਜਾਵੇ ਤੇ ਉਹਨਾਂ ਤੋਂ ਜਿਹੜੀ ਬਿਆਸ ਨਦੀ ਦੇ ਵਿੱਚ ਆ ਕੇ ਮਿਲਦੀ ਸਵਾਰ ਖੱਡ ਹੈ, ਉਹ ਇਸ ਵਕਤ ਪੂਰੇ ਉਫਾਨ ਦੇ ਵਿੱਚ ਨੇ। ਉੱਥੇ ਹੀ ਜਿਹੜਾ ਹੈ ਇਹ ਗੱਡੀ ਜਿਹੜੀ ਹੈ ਹਿਮਾਚਲ ਦੇ ਮਹਿਤਪੁਰ ਤੋਂ, ਜੋ ਕਿ ਡਿਸਟ੍ਰਿਕਟ ਊਨਾ ਦੇ ਵਿੱਚ ਹੈ, ਉੱਥੋਂ ਇੱਕ ਬੇਰੀਆਂ ਪਿੰਡ ਤੋਂ ਇਹ ਇੱਕ ਸ਼ਾਦੀ ਸਮਾਰੋਹ ਦੇ ਵਿੱਚ ਸ਼ਾਮਲ ਹੋਣ ਵਾਸਤੇ ਇਹ ਲੋਕ ਚੱਲੇ ਸਨ, ਜਿਨ੍ਹਾਂ ਨੇ ਹੁਣ ਨਵਾਂ ਸ਼ਹਿਰ ਦੇ ਵਿੱਚ ਪਹੁੰਚਣਾ ਸੀ। ਰਾਸਤੇ ਦੇ ਵਿੱਚ ਜਦੋਂ ਇਹ ਗੱਡੀ ਨੇ ਜਿਹੜਾ ਇੱਕਦਮ ਜਿਹੜਾ ਹੈ ਪਾਣੀ ਦੇ ਬਹਾਵ ਨੂੰ ਦੇਖਦੇ ਹੋਏ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਸ ਵਕਤ ਜਿਹੜਾ ਹੈ ਗੱਡੀ ਜਿਹੜਾ ਹੈ ਆਪਣਾ ਸੰਤੁਲਨ ਖੋ ਬੈਠੀ ਤੇ ਜਾ ਕੇ ਤੇਜ਼ ਪਾਣੀ ਦੇ ਬਹਾਵ ਦੀ ਚਪੇਟ ਦੇ ਵਿੱਚ ਆ ਗਈ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ, ਜਿਨ੍ਹਾਂ ਦੇ ਵਿੱਚ ਲਗਭਗ 9 ਵਿਅਕਤੀਆਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ। ਇੱਕ ਵਿਅਕਤੀ ਜੋ ਕਿ ਦੀਪਕ ਭਾਟੀਆ ਹੈ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਉਸ ਨੂੰ ਬਚਾਇਆ ਜਾ ਚੁੱਕਿਆ ਹੈ, ਲੇਕਿਨ ਉਸ ਦੀ ਹਾਲਤ ਵੀ ਗੰਭੀਰ ਹੈ, ਜਿਸ ਨੂੰ ਸਥਾਨਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਔਰ ਇੱਕ ਵਿਅਕਤੀ ਦੀ ਜਿਹੜੀ ਹੈ ਭਾਲ ਕੀਤੀ ਜਾ ਰਹੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਵਿੱਚ ਮਰਨ ਵਾਲਿਆਂ ਦੇ ਵਿੱਚ ਤਿੰਨ ਮਾਸੂਮ ਬੱਚੇ ਵੀ ਨੇ ਜਿਨ੍ਹਾਂ ਦੀ ਮੌਤ ਹੋਈ ਹੈ ਔਰ ਇੱਕ ਵਿਅਕਤੀ ਲਾਪਤਾ ਹੈ। ਲੇਕਿਨ ਗੱਲ ਕੀਤੀ ਜਾਵੇ ਤਾਂ ਇੱਕ ਵੱਡਾ ਹਾਦਸਾ ਜੋ ਕਿ ਤੇਜ਼ ਜਲਦਬਾਜ਼ੀ ਦੀ ਚਾਹਤ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ, ਜਿਸ ਦੇ ਵਿੱਚ 9 ਲੋਕ ਹੁਣ ਤੱਕ ਆਪਣੀ ਜਾਨ ਗਵਾ ਚੁੱਕੇ ਨੇ।
ਜੇਜੋਂ ਦੁਆਬਾ ਜੋ ਹੈ, ਜਿੱਥੇ ਇਹ ਪੂਰੀ ਗੱਡੀ ਅੱਗੇ ਹੜ੍ਹਾਂ ਦੀ ਲਪੇਟ ਦੇ ਵਿੱਚ ਆਉਣ ਦੇ ਕਰਕੇ ਵਹੀ ਅੱਗੇ ਜਾ ਕੇ ਫਸ ਗਈ। ਇਹ ਪੰਜਾਬ ਹਿਮਾਚਲ ਸੀਮਾ ਤੇ ਪੂਰਾ ਹਾਦਸਾ ਵਾਪਰਿਆ, ਯਾਨੀ ਕਿ ਰਮਨ ਕਿਹਾ ਜਾ ਸਕਦਾ ਹੈ ਕਿ ਹਿਮਾਚਲ ਦੇ ਵਿੱਚ ਜੋ ਤਬਾਹੀ ਦਾ ਮੰਜ਼ਰ ਹੈ, ਨਦੀਆਂ ਨਾਲੇ ਉੱਥੇ ਉਫਾਨ ਤੇ ਆ ਚੁੱਕੇ ਨੇ, ਓਵਰਫਲੋ ਹੋ ਰਹੇ ਨੇ, ਤਾਂ ਉਸ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਹੁਣ ਦੇਖਣ ਨੂੰ ਮਿਲ ਰਿਹਾ ਹੈ।
ਬਿਲਕੁਲ, ਗੱਲ ਕੀਤੀ ਜਾਵੇ ਤੇ ਜੇਕਰ ਗੱਲ ਕੀਤੀ ਜਾਵੇ ਇਸ ਵਕਤ ਜਿਹੜਾ ਹੈ ਖਾਸ ਕਰਕੇ ਹਿਮਾਚਲ 'ਚ ਲਗਾਤਾਰ ਪੈ ਰਹੀ ਬਾਰਿਸ਼ ਦੇ ਕਾਰਨ ਜਿਹੜਾ ਹਿਮਾਚਲ ਦੀਆਂ ਖੱਡਾਂ ਜਿਹੜੀਆਂ ਛੋਟੀਆਂ ਵੱਡੀਆਂ ਖੱਡਾਂ ਹੈ, ਉਹਨਾਂ ਵਿੱਚ ਪਾਣੀ ਦਾ ਤੇਜ਼ ਵਹਾਅ ਅਤੇ ਉਫਾਨ ਦੇ ਉੱਤੇ ਜਿਹੜੀਆਂ ਖੱਡਾਂ ਜਿਹੜੀਆਂ ਨੇ, ਛੋਟੀਆਂ ਖੱਡਾਂ ਵੱਡੀਆਂ ਖੱਡਾਂ ਵਿੱਚ ਜਦੋਂ ਆ ਕੇ ਮਿਲਦੀਆਂ ਨੇ ਤੇ ਉਹ ਪਾਣੀ ਦਾ ਬਹਾਵ ਆਟੋਮੈਟਿਕਲੀ ਤੇਜ਼ ਹੋ ਜਾਂਦਾ ਹੈ ਔਰ ਪਾਣੀ ਦੇ ਬਹਾਵ ਦੇ ਵਿੱਚ ਕੋਈ ਵੀ ਵਿਅਕਤੀ ਜਾਂ ਕੋਈ ਮਵੇਸ਼ੀ ਆ ਜਾਏਗਾ ਤੇ ਉਸ ਨੂੰ ਜਿਹੜਾ ਆਪਣੀ ਚਪੇਟ ਦੇ ਵਿੱਚ ਲੈ ਲਏਗਾ। ਖਾਸ ਕਰਕੇ ਬਹੁਤ ਸਾਰੇ ਹਾਦਸੇ ਵੀ ਇਹਨਾਂ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ, ਜਿਸ ਦਾ ਚੱਲਦੇ ਇਹ ਵੀ ਇੱਕ ਵੱਡਾ ਹਾਦਸਾ ਹੈ। ਇੱਕ ਡਰਾਈਵਰ ਦੇ ਵੱਲੋਂ ਇੱਕ ਜਲਦਬਾਜ਼ੀ ਕਰਨ ਦੀ ਕੋਸ਼ਿਸ਼ ਕਹੀ ਜਾ ਸਕਦੀ ਹੈ ਕਿ ਉਹ ਪਾਣੀ ਦੇ ਵਿੱਚੋਂ ਜਲਦਬਾਜ਼ੀ ਦੇ ਵਿੱਚ ਕੱਢ ਲਏਗਾ, ਲੇਕਿਨ ਸੰਤੁਲਨ ਖੋ ਬੈਠਿਆ ਤੇ ਜਿਸ ਦੇ ਚੱਲਦੇ ਇਹ ਵੱਡਾ ਹਾਦਸਾ ਹੋਇਆ ਤੇ ਕਿੰਨੇ ਲਗਭਗ 9 ਲੋਕਾਂ ਨੂੰ ਜਿਹੜਾ ਹੈ ਆਪਣੀ ਕੀਮਤੀ ਜਾਨ ਗਵਾਉਣੀ ਪਈ। ਇੱਕ ਵੱਡਾ ਹਾਦਸਾ ਦਿਖਾਈ ਦਿੱਤਾ ਹੈ।
ਅੱਛਾ, ਇਹ ਜੋ ਚੋਏ ਦੇ ਵਿੱਚ ਜੋ ਹੈ ਪਾਣੀ ਦਾ ਪੱਧਰ ਲਗਾਤਾਰ ਵਧਿਆ, ਉਫਾਨ ਤੇ ਆਇਆ ਹੋਇਆ ਹੈ। ਅਗਰ ਏਰੀਆ ਦੀ ਗੱਲ ਕੀਤੀ ਜਾਏ ਤਾਂ ਕਿੰਨਾ ਏਰੀਆ ਜਾਂ ਕਿੰਨੇ ਏਕੜ ਏਰੀਆ ਇਸਨੇ ਆਪਣੇ ਰਕਬੇ ਦੇ ਵਿੱਚ ਲਿਆ, ਆਪਣੀ ਜੱਦ ਦੇ ਵਿੱਚ ਲਿਆ, ਕਿੰਨਾ ਪ੍ਰਭਾਵਿਤ ਕੀਤਾ, ਕਿਹੜੇ ਕਿਹੜੇ ਏਰੀਆ ਪ੍ਰਭਾਵਿਤ ਹੋ ਰਹੇ ਨੇ?
ਖਾਸ ਕਰਕੇ ਜੇਕਰ ਦੇਖਿਆ ਜਾਵੇ ਤੇ ਇੱਕ ਇਹ ਖੱਡਾਂ ਦਾ ਰੂਪ ਦੇ ਵਿੱਚ ਆਇਆ ਹੋਇਆ ਪਾਣੀ ਖਾਸ ਕਰਕੇ ਜਦੋਂ ਇਹ ਵੱਡੀਆਂ ਖੱਡਾਂ ਦੇ ਵਿੱਚ ਮਿਲਦਾ ਤੇ ਲਗਭਗ ਹਜ਼ਾਰਾਂ ਏਕੜ ਜ਼ਮੀਨਾਂ ਨੂੰ ਜਿਹੜਾ ਹੈ ਪਾਣੀ ਦੀ ਚਪੇਟ ਵਿੱਚ ਲੈ ਲੈਂਦਾ ਹੈ, ਜਿਸ ਨੂੰ ਜਿਹੜਾ ਹੈ ਰਿਕਵਰ ਕਰਨਾ ਬੜਾ ਲੰਬਾ ਹੋ ਜਾਂਦਾ ਹੈ। ਲੇਕਿਨ ਇਹ ਪਾਣੀ ਜਦੋਂ ਆਪਣੀ ਮਾਰ ਕਰਦਾ ਤੇ ਇਸ ਨਾਲ ਸੈਂਕੜੇ ਹੀ ਲੋਕਾਂ ਦੀਆਂ ਫਸਲਾਂ ਤਬਾਹ ਹੋ ਜਾਂਦੀਆਂ ਨੇ, ਨੁਕਸਾਨ ਹੁੰਦਾ ਹੈ ਭਾਰੀ। ਜਿਹੜੇ ਲੋਕ ਖਾਸ ਕਰਕੇ ਖੱਡਾਂ ਦੇ ਨਜ਼ਦੀਕ ਵਸੇ ਹੁੰਦੇ ਨੇ, ਉਹਨਾਂ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ ਹੈ। ਬਹੁਤ ਸਾਰੇ ਮਵੇਸ਼ੀ ਜਿਹੜੇ ਖਾਸ ਕਰਕੇ ਇਹਨਾਂ ਖੱਡਾਂ ਦੇ ਵਿੱਚ ਚੁਗਣ ਵਾਸਤੇ ਚਰਾਗਾਹਾਂ ਦੇ ਵਿੱਚ ਜਾਂਦੇ ਨੇ ਤੇ ਉਹ ਇਹਨਾਂ ਦੀ ਚਪੇਟ ਦੇ ਵਿੱਚ ਆਉਣ ਕਰਕੇ ਰੁੜ ਜਾਂਦੇ ਨੇ। ਬਹੁਤ ਸਾਰੇ ਜਾਨਵਰਾਂ ਨੂੰ ਆਪਣੀ ਜਾਨ ਗਵਾਉਣੀ ਪੈਂਦੀ ਹੈ। ਬਹੁਤ ਭਾਰੀ ਨੁਕਸਾਨ ਦੇਖਿਆ ਜਾਵੇ ਤਾਂ ਅੰਦਾਜ਼ਾ ਲਗਾਇਆ ਜਾਏ ਤਾਂ ਲੱਖਾਂ ਰੁਪਇਆਂ ਦਾ ਨੁਕਸਾਨ ਜਿਹੜਾ ਹੈ ਇੱਕ ਦਿਨ ਦੇ ਵਿੱਚ ਹੋ ਜਾਂਦਾ ਹੈ।
ਔਰ ਆਏ ਦਿਨ ਇਸ ਤਰ੍ਹਾਂ ਦੇ ਦਿਨਾਂ ਦੇ ਵਿੱਚ ਤੁਹਾਡਾ, ਜਿਸ ਤਰ੍ਹਾਂ ਕਿ ਤੁਸੀਂ ਜਾਣਕਾਰੀ ਦਿੱਤੀ ਹੈ ਕਿ ਹਰ ਸਾਲ ਇਸ ਤਰ੍ਹਾਂ ਹੁੰਦਾ ਹੈ ਕਿ ਆਏ ਦਿਨ ਇਸ ਤਰ੍ਹਾਂ ਦੇ ਹਾਦਸੇ ਵਾਪਰਦੇ ਨੇ ਜਿਸ ਵੇਲੇ ਮੌਨਸੂਨ ਆਉਂਦਾ ਹੈ ਹਰ ਸਾਲ ਹੀ, ਲੇਕਿਨ ਪ੍ਰਸ਼ਾਸਨਿਕ ਪੱਧਰ ਤੇ ਤੁਹਾਨੂੰ ਲੱਗਦਾ ਹੈ ਕਿ ਇੱਕ ਵੱਡੀ ਲਾਪਰਵਾਹੀ ਕਿਹਾ ਜਾ ਸਕਦਾ ਹੈ?
ਬਿਲਕੁਲ, ਪ੍ਰਸ਼ਾਸਨਿਕ ਤੌਰ ਤੇ ਅਧਿਕਾਰੀ ਜਿਹੜੇ ਨੇ ਖਾਸ ਕਰਕੇ ਚੋਆਂ ਦੇ ਕੰਢਿਆਂ ਦੇ ਉੱਤੇ ਬਰਮ ਬੰਨ੍ਹਦੇ ਨੇ, ਬਹੁਤ ਸਾਰੀਆਂ ਜਿਹੜੀਆਂ ਤੁਸੀਂ ਬੰਨ ਬਣਾਏ ਜਾਂਦੇ ਨੇ ਔਰ ਪਾਣੀ ਦੀ ਚਪੇਟ ਦੇ ਵਿੱਚ ਆਉਣ ਤੋਂ ਬਾਅਦ ਕਿਤੇ ਨਾ ਕਿਤੇ ਇਹ ਪਾਣੀ ਦੀ ਮਾਰ ਨੂੰ ਵੀ ਨਹੀਂ ਝੱਲ ਪਾਉਂਦੇ, ਜਿਸ ਨਾਲ ਜਿਹੜਾ ਹੈ ਵੱਡਾ ਨੁਕਸਾਨ ਹੁੰਦਾ ਹੈ। ਕੋਈ ਜ਼ਰੂਰਤ ਹੈ ਪ੍ਰਸ਼ਾਸਨ ਨੂੰ ਵੀ ਇਸ ਕੋਈ ਸਖਤੀ ਨਾਲ ਕਦਮ ਉਠਾਉਣ ਜਾਂ ਕੋਈ ਐਸੀ ਵਿਉਂਤਬੰਦੀ ਕਰਨ ਤਾਂ ਜੋ ਬਹੁਤ ਸਾਰੇ ਲੋਕਾਂ ਨੂੰ ਵੱਡੇ ਨੁਕਸਾਨਾਂ ਤੋਂ ਬਚਾਇਆ ਜਾ ਸਕੇ, ਕਿਉਂਕਿ ਆਏ ਸਾਲ ਜਿਹੜਾ ਹੈ ਵੱਡੀਆਂ ਨੁਕਸਾਨ ਹੁੰਦੇ ਨੇ ਬਹੁਤ ਸਾਰੇ ਲੋਕਾਂ ਦੀਆਂ।
ਠੀਕ ਹੈ, ਠੀਕ, ਬਿਲਕੁਲ।